ਫਤਿਹ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਆਪ ਜੀ ਸਮੂਹ ਗੁਰੂ ਨਾਨਕ ਨਾਮ ਲੇਵੇ ਸਿੱਖਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਦੇਸ਼ ਵਿਦੇਸ਼ 'ਚ ਬੈਠੇ ਆ ਸੰਗਤਾਂ ਨੂੰ ਆਪ ਜੀ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਔਰ ਕੱਲ ਚੇਤ ਦਾ ਸੰਗਰਾਂਦ ਸੀ ਤੇ ਨਵਾਂ ਸਾਲ ਵੀ ਚੜ੍ਹਿਆ ਸੀ ਖਾਲਸੇ ਦਾ, ਉਹਦੀਆਂ ਵੀ ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਣ। ਮੈਂ ਆਪ ਜੀ ਨੂੰ ਰਾਹੀਂ ਚੈਨਲ ਰਾਹੀਂ ਇਹ ਸੰਦੇਸ਼ ਦਿੰਦਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ, ਦੁਨਿਆਵੀ ਵਿੱਦਿਆ ਦੇ ਨਾਲ ਨਾਲ ਧਾਰਮਿਕ ਵਿੱਦਿਆ ਨਾਲ ਵੀ ਜੋੜੋ। ਔਰ ਸਾਡਾ Punjab ਸਾਰਾ ਬਾਹਰ ਬਾਹਰ ਹੀ ਜਾਈ ਜਾ ਰਿਹਾ ਵਾ, ਔਰ ਸਾਡੇ ਬੱਚਿਆਂ ਦੇ ਵਿੱਚ ਅੱਜ ਵੀ ਇੰਨੀ ਪੋਟੈਂਸ਼ੀਅਲ ਹੈ ਕਿ ਉਹ ਆਈਪੀਐਸ, ਪੀਸੀਐਸ ਬਣ ਸਕਦੇ ਨੇ, ਐਡਵੋਕੇਟ ਬਣ ਸਕਦੇ, ਡਾਕਟਰ ਬਣ ਸਕਦੇ ਨੇ, ਆਪਣੇ ਦੇਸ਼ ਦੇ ਵਿੱਚ ਰਹਿਣ, ਇੱਥੇ ਦੇਸ਼ ਦਾ ਨਾਂ ਰੋਸ਼ਨ ਕਰਨ। ਔਰ ਖਾਲਸੇ ਪੰਥ ਦੇ ਵਿੱਚ ਬਹੁਤ ਅੱਜ ਵੀ ਮਹਾਰਾਜ ਦੀ ਕਿਰਪਾ ਵਾ, ਸਾਰੇ ਸੇਵਾ ਕਰਨ, ਲੰਗਰਾਂ ਵੱਲ ਧਿਆਨ ਨਾ ਦਿਓ, ਬੱਚਿਆਂ ਨੂੰ ਪੜ੍ਹਾਓ। ਇਹ ਲ- ਸਿੱਖਿਆ ਦਾ ਵੀ ਲੰਗਰ ਲਾਇਆ ਜਾਏ, ਸਾਨੂੰ ਐਜੂਕੇਸ਼ਨ ਦਾ ਵੀ ਸਾਨੂੰ ਲੰਗਰ ਲਾਉਣਾ ਹੈ, ਐਜੂਕੇਸ਼ਨ ਦੇ ਨਾਲ ਮੈਡੀਕਲ ਸੇਵਾਵਾਂ ਦਾ ਵੀ ਲੰਗਰ ਲਾਉਣਾ ਚਾਹੀਦਾ ਹੈ, ਜਿਹੜੀਆਂ ਬਹੁਤ ਜ਼ਰੂਰੀਆਂ ਨੇ ਆਉਣ ਵਾਲੇ ਸਭ ਸਮਾਜ ਦੇ ਵਿੱਚ। ਔਰ ਮੈਂ ਇੱਕ ਸਾਰਿਆਂ ਦੇ ਰਾਹੀਂ, ਚੈਨਲਾਂ ਦੇ ਰਾਹੀਂ ਇੱਕ ਤੁਹਾਨੂੰ ਆਪ ਜੀ ਨੂੰ ਚਰਨਾਂ 'ਚ ਬੇਨਤੀ ਕਰਦਾ ਸੰਗਤਾਂ ਨੂੰ ਕਿ ਨਸ਼ਿਆਂ ਨੂੰ ਤਿਆਗੋ, ਨਸ਼ਿਆਂ ਤੋਂ ਦੂਰ ਰਹੋ ਔਰ ਖਾਲਸਾ ਪੰਥ ਬਾਣੀ ਬਾਣੇ ਦੇ ਧਾਰਨੀ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਇਹ ਸਪੋਕਸਮੈਨ। ਹਾਂ,
ਫੋਨ ਲਾ ਕੇ ਦੇਖਣਾ ਯਾਰ।
ਫੋਨ ਹੀ ਲੱਗ ਰਿਹਾ।
ਇੱਧਰ ਵੀ ਹੈ ਨਹੀਂ, ਗੱਡੀ ਨਾਲ ਲਾਤੀ ਵੀ ਨਾ। ਦੇਖੋ, ਦੇਖੀ ਕਿਤੇ।
ਹੋਲੇ ਮਹੱਲੇ ਦੇ ਦੀਦਾਰੇ ਕਰੀਏ। ਕਿਸ ਤਰ੍ਹਾਂ ਗੁਰੂ ਕੇ ਨਿਹੰਗ ਸਿੰਘਾਂ ਇੱਕ ਇੱਕ, ਦੋ ਦੋ, ਚਾਰ, ਛੇ, ਛੇ ਛੇ ਘੋੜਿਆਂ ਤੇ ਸਵਾਰ ਹੋ ਕੇ ਨਿਹੰਗ ਸਿੰਘ ਫੌਜਾਂ ਹਵਾ ਨਾਲ ਗੱਲਾਂ ਕਰਨਗੀਆਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਚਰਨ ਗੰਗਾ ਸਟੇਡੀਅਮ ਵਿੱਚ ਬੜਾ ਇਕਾਗਰਤਾ ਅਤੇ ਸਾਵਧਾਨੀ ਦੇ ਨਾਲ ਗੱਡੀ ਤੋਰਦੇ ਰਹੋ, ਗੱਡੀ ਤੋਰੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗੁਰੂ ਪਿਆਰੇ ਖਾਲਸਾ ਜੀ, ਜਿਨ੍ਹਾਂ ਘੜੀਆਂ ਦਾ ਉਡੀਕ ਸੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੇ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ, ਇਹਨਾਂ ਦੀ ਅਗਵਾਈ ਵਿੱਚ ਸਮੁੱਚੇ ਤਰਨਾ ਦਲਾਂ ਨੇ ਖਾਲਸਾ ਪੰਥ ਦੀ ਜਾਹੋ ਜਲਾਲ ਭਰਪੂਰ ਮਰਿਆਦਾ ਅਨੁਸਾਰ ਅਰਦਾਸਾਂ ਸੋਧ ਕੇ ਮਹੱਲੇ ਆਰੰਭ ਕੀਤੇ ਤੇ ਹੁਣ ਚਰਨ ਗੰਗਾ ਸਟੇਡੀਅਮ ਦੇ ਵਿੱਚ ਸਮੁੱਚਾ ਖਾਲਸਾ ਪੰਥ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਵਿੱਚ ਸਮੁੱਚਾ ਤਰਨਾ ਦਲ ਕੁਝ ਹੀ ਪਲਾਂ 'ਚ ਚਰਨ ਗੰਗਾ ਸਟੇਡੀਅਮ ਵਿੱਚ ਪਹੁੰਚਣਗੇ, ਜਿਸ ਸਟੇਡੀਅਮ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੀ ਕਲਾ ਵਰਤੂਗੀ। ਨਿਹੰਗ ਸਿੰਘ ਦਲਾਂ ਪੰਥਾਂ ਵੱਲੋਂ, ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ ਘੋੜ ਦੌੜਾਂ, ਨੇਜੇਬਾਜ਼ੀ, ਜੰਗਜੂ ਕਰਤੱਵ। ਚਲੋ ਜੀ ਸਾਹਿਬ, ਤੋਰੋ ਤੋਰੋ ਗੱਡੀ ਤੋਰੋ, ਤੋਰੋ ਗੱਡੀ ਤੋਰੋ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਵਾਲਿਆ, ਧੰਨ ਧੰਨ ਕਲਗੀਆਂ ਵਾਲਿਆ, ਧੰਨ ਧੰਨ ਕਲਗੀਆਂ ਵਾਲਿਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਲਵਾ ਰਹੇ ਆ ਤੋਂ ਰਸਤੇ ਦੇ ਵਿੱਚ ਜਾਮ ਲੱਗੇ ਹੋਏ ਆ, ਜਾਮ, ਉਹ ਜਾਮ ਲੱਗਣ ਕਰਕੇ ਅੱਜ ਆਪਾਂ ਸਾਰੇ ਜਾਹੋ ਜਲਾਲ ਦੇਖ ਰਹੇ ਆ। ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਮਨ ਬਣਾਓ। ਹੁਣ ਜਦੋਂ ਤੁਸੀਂ ਘੋੜਿਆਂ ਵੱਲ ਵੇਖਣਾ ਔਰ ਜਦੋਂ ਤੁਸੀਂ ਸਿੰਘਾਂ ਦੇ ਦਰਸ਼ਨ ਕਰਨੇ ਆ, ਜਦੋਂ ਪਹੁੰਚੇ। ਸੋ ਇਹ ਖਾਲਸੇ ਦੇ ਜਾਹੋ ਜਲਾਲ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਨਾ, ਕਈਆਂ ਦਾ ਮਨ ਬਣ ਜਾਣਾ, ਯਾਰ ਆਪਾਂ ਵੀ ਸਿੰਘ ਸਜੀਏ। ਆਪਾਂ ਉਤਾਰਾ ਕਰਕੇ ਪਿੰਡ ਪਿੰਡ ਦੇ ਵਿੱਚ ਅੰਮ੍ਰਿਤ ਵੇਲੇ ਦੀਵਾਨ ਸਾਜੇ। ਸੋ ਸਾਰੀਆਂ ਹੀ ਇੱਕ ਡੇਢ ਵਜੇ ਤੋਂ ਸ਼ੁਰੂ ਹੋ ਜਾਂਦਾ ਨਿਤਨੇਮ ਸਿੰਘਾਂ ਦਾ, ਸਾਰੀਆਂ ਦਸ ਦੀਆਂ ਬਾਣੀਆਂ, ਸਾਰਾ ਹੀ ਸੁੰਦਰ ਗੁਟਕਾ, ਇਹ ਸਾਰੇ ਨਿਹੰਗ ਸਿੰਘ ਫੌਜਾਂ ਪੜ੍ਹਦੀਆਂ ਚੰਡੀ ਦੀ।
ਪਿੱਛੇ ਪਿੱਛੇ ਹੋ ਜਾ ਵੀਰ, ਪਿੱਛੇ। ਪਿੱਛੇ ਹੋ ਜਾ।
ਘੋੜਸਵਾਰਾਂ ਦੀ ਬਹੁਤ ਵੱਡੀ ਕਮਾਈ ਹੈ। ਸੋ ਬੜੀ ਪੁਰਾਣੇ ਦਲਾਂ ਨੇ, ਬੁੱਢੇ ਦਲਾਂ ਨੇ ਗੁਟਕਾ ਸਾਹਿਬ ਸੁੰਦਰ ਗੁਟਕੇ ਛਾਪੇ ਹੋਏ ਆ। ਅੱਗੇ ਅੱਗੇ ਤੁਰ ਪੈਂਦੇ ਆ ਤੇ ਘੋੜਾ ਪਿਆਰ ਦੇ ਨਾਲ ਪਿੱਛੇ ਪਿੱਛੇ ਤੁਰਦਾ ਹੈ। ਸੋ ਬਹੁਤ ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਕਿ ਬਹੁਤ ਸਾਰਿਆਂ ਨੇ ਆਪੋ ਆਪਣੇ ਢੰਗ ਦੇ ਨਾਲ ਕਈ ਜੋੜ ਮੇਲੇ, ਕਈ ਤਿਉਹਾਰ, ਸਾਰੇ ਦੇਵੀ ਦੇਵਤਿਆਂ ਦੇ ਵੀ ਤਿਉਹਾਰ ਮਨਾਏ ਜਾਂਦੇ ਆ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਵੱਖਰੀ ਨਿਵੇਕਲੀ ਗੱਲ ਉਹ ਸਾਰੀ ਦੁਨੀਆ ਦੇ ਵਿੱਚ ਖਾਲਸੇ ਪੰਥ ਦੀ ਰੱਖੀ ਹੈ, ਉਹ ਇਹ ਕਿ ਦੁਸ਼ਮਣ ਦੇ ਉੱਤੇ ਕਿਵੇਂ ਹੱਲਾ ਕਰਨਾ ਹੈ। ਰੁਪਏ ਦੀ ਲੈ ਲਓ, ਕਿਉਂਕਿ ਹੁਣ ਸੋਨਾ ਚਾਂਦੀ, ਪਰ ਲੱਖ ਰੁਪਏ ਤੋਂ ਵੀ ਉੱਤੇ ਉੱਤੇ ਕਿਰਪਾਨਾਂ ਸ੍ਰੀ ਸਾਹਿਬਾਂ ਮਿਲਦੀਆਂ ਨੇ। ਲੰਗਰ ਹੁੰਦੇ ਆ, ਇਹ ਜਰਵਾਣੇ ਦੀ ਭੁੱਖਿਆ, ਇਹ ਗਊ ਮਰੀਜ਼ ਦੀ ਰੱਖਿਆ ਵਾਸਤੇ ਹੁੰਦੇ ਆ। ਇਹ ਮਹਾਰਾਜ ਨੇ ਆਪਾਂ ਨੂੰ ਬਖਸ਼ਿਸ਼ ਕੀਤੇ ਆ। ਸੋ ਇਸ ਕਰਕੇ ਭਾਈ ਸਾਰੇ ਹੀ ਜਿੰਨੀਆਂ ਫੌਜਾਂ ਨੇ ਮਹੱਲੇ ਵੀ ਆਉਂਦੇ ਆ, ਸੋ ਉਹਨਾਂ ਦੇ ਆਪਾਂ ਦੇਖਦੇ ਹਾਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ Nihang Singhs ਬਾਣੀ ਔਰ ਬਾਣੇ ਦਾ ਪ੍ਰਚਾਰ ਕਰਦੇ ਆ। ਗੁਰੂ ਗ੍ਰੰਥ ਸਾਹਿਬ, ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ, ਸਰਵ ਸ੍ਰੀ ਗੁਰੂ ਗ੍ਰੰਥ ਸਾਹਿਬ, ਸਾਰੇ ਹੀ ਗ੍ਰੰਥਾਂ ਦੀ ਤੇ ਨਾਲ ਹੀ ਸਾਡੇ ਇਤਿਹਾਸ ਦੇ ਗ੍ਰੰਥਾਂ ਦੀ ਵਿੱਦਿਆ ਨਿੱਕੇ ਨਿੱਕੇ ਬੱਚਿਆਂ ਨੂੰ ਉਹ ਸਾਰੇ ਨਾਲ ਸਾਰੇ ਨਿਹੰਗ ਸਿੰਘ ਦਲਾਂ ਪੰਥਾਂ ਦੀ ਸੋ ਕੱਲ੍ਹ ਨੂੰ ਤੋਂ ਬਾਅਦ ਦੇ ਵਿੱਚ ਮੀਟਿੰਗ ਵੀ ਰੱਖੀ ਗਈ ਹੈ, ਜਿਹਦੇ ਵਿੱਚ ਸਾਰੇ ਦਲਾਂ ਪੰਥਾਂ ਦੇ ਮੁਖੀ ਸਾਹਿਬਾਨਾਂ ਨੇ ਤੇ ਕਿੱਥੇ ਪੰਜਾਂ ਸਿੰਘਾਂ ਦੇ ਦਰਸ਼ਨਾਂ ਨੂੰ ਤਰਸਦੇ ਆ, ਤੇ ਅੱਜ ਸਾਰੇ ਖਾਲਸੇ ਪੰਥ ਦੇ ਦਰਸ਼ਨ ਹੋ ਰਹੇ ਆ ਤੁਹਾਨੂੰ। ਜਿਨ੍ਹਾਂ ਦੇ ਮੁਖੀ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਸਾਹਿਬ, ਮੁਖੀ ਸੰਪਰਦਾਇ ਸੰਤ ਗੁਰਦੁਆਰਾ ਜਿਹੜੇ ਨਾਲ ਨੇ ਬਾਬਾ ਜੀ ਦੇ, ਔਰ ਇਸੇ ਤਰ੍ਹਾਂ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਸਾਹਿਬ ਜੀ ਜੋ ਸ਼੍ਰੋਮਣੀ ਕਰਨਾ ਜਿੱਥੇ ਧੰਨ ਗੁਰੂ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ ਬੁੱਢਾ ਦਲ ਇਹ ਵਾਸਤੇ ਗੁਰਮਤਿ ਵੀ ਪੰਥ ਵਾਸਤੇ ਚੜ੍ਹਦੀ ਕਲਾ ਦੇ ਫੈਸਲੇ ਵੀ ਲੈਣੇ ਆ।
ਉਹ ਬਾਬਾ ਬਲਵੀਰ ਸਿੰਘ
ਸੋ ਇਹ ਸਾਰੇ ਦੋਵਾਂ ਪੰਥਾਂ ਦੇ ਮੁਖੀ ਸਾਹਿਬਾਨਾਂ ਦਾ ਕਾਰਜ ਕਰਦੇ ਨੇ। ਸੋ ਬਹੁਤ ਹੀ ਚੰਗੀ ਲੱਗਦਾ ਹੈ ਕਿਉਂਕਿ ਖਾਲਸੇ ਦੀ ਚੜ੍ਹਾਈ ਉਹ ਤੁਹਾਨੂੰ ਪਤਾ ਹੀ ਹੈ। ਬਾਬਾ ਬਲਵੀਰ ਸਿੰਘ ਜੀ ਮੁਖੀ ਛਿਆਨਵੇਂ ਕਰੋੜ, ਕਿਉਂਕਿ ਸਾਰੇ ਜਥੇਦਾਰ ਆ ਤੇ ਪਾਤਸ਼ਾਹੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੋਈ ਹੈ।
ਉਹ ਰਹਿਣਾ।
ਸਾਰੇ ਪਾਤਸ਼ਾਹ ਨੇ ਅਜੀਤ ਸਿੰਘ ਦੇ, ਜੁਝਾਰ ਸਿੰਘ ਦੇ ਸਾਹਿਬ, ਜੋਰਾਵਰ ਸਿੰਘ ਦੇ ਸਾਹਿਬ, ਬਾਬਾ ਫਤਿਹ ਸਿੰਘ ਦੇ ਕਿੰਨੀਆਂ ਬਖਸ਼ਿਸ਼ਾਂ ਕੀਤੀਆਂ ਗੁਰੂ ਸਾਹਿਬ ਜੀ ਨੇ। ਤੇ ਦੂਜੀ ਰਾਹੀਂ।
ਤੁਹਾਨੂੰ ਸਾਰੀ ਕੱਲੀ ਕੱਲੀ ਗੱਲ ਦਾ ਪਤਾ ਔਰ ਵਜਨ ਉਹਨਾਂ ਨੇ ਪੁਗਾਏ। ਖਾਣੇ ਦੀ ਗੱਲ ਚੱਲ ਰਹੀ ਹੈ ਤੇ ਦ੍ਰਿੜਤਾ ਦੇ ਨਾਲ ਫੈਸਲੇ ਲੈਣੇ ਪੈਂਦੇ ਆ ਆਪਣੀਆਂ ਫੌਜਾਂ ਨੂੰ। ਬਹੁਤ।
ਅੱਜ ਦਾ ਦਿਨ ਸਾਡਾ ਦਿਹਾੜਾ ਜਿਹੜਾ ਗੁਰੂ ਮਹਾਰਾਜ ਨੇ ਸਾਨੂੰ Hola Mohalla ਮਨਾਇਆ, ਜਿਹੜਾ Anandpur Sahib ਕੇਸਗੜ੍ਹ ਸਾਹਿਬ ਦੇ ਤਖਤ ਤੇ ਮਨਾਇਆ ਜਾਂਦਾ ਬੜੀ ਧੂਮ-ਧਾਮ ਨਾਲ। ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ, ਹਰ ਸਿੱਖ ਨੂੰ, ਕਿ ਇਸ ਦਿਨ ਆਪਣੇ ਚੋਲਾ ਪਾ ਕੇ, ਮਹਾਰਾਜ ਦੇ ਸ਼ਸਤਰ ਸਜਾ ਕੇ ਇਸ ਦਰ ਤੇ ਆਉਣਾ ਚਾਹੀਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਅਕਾਲ। ਜਿੱਤਿਆਂ ਫੌਜਾਂ ਵਾਲੇ ਸਤਿਗੁਰੂ, ਰੱਖ ਲਿਓ ਬਿਰਧ ਬਾਣੇ ਦੀ ਲਾਜ। ਸ਼ਹੀਦੋ ਚਿੱਤੋ ਗੁਰੂ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਪਾਤਸ਼ਾਹ ਲਾਡਲੀਆਂ ਫੌਜਾਂ ਦੇ ਮਾਲਕਾ ਸੱਚਿਓ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਮੋਢੀ ਸੱਚੇ ਪਾਤਸ਼ਾਹ, ਤੇਰਾ ਖਾਲਸਾ ਜਪੇ ਅਕਾਲ। ਗੁਰੂ ਪੰਥ ਨਾਲ ਸ੍ਰੀ ਹਰ ਦੀਵਾਨ ਮੈਦਾਨ ਫਤਿਹ। ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਬਾਗ ਤੇ ਦੀਵਾਨ ਰਹੇ ਪੰਥ ਮਹਾਰਾਜ ਕੇ, ਸਾਜ ਤੇ ਦੀਵਾਨ ਰਹੇ ਪੰਥ ਮਹਾਰਾਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਆਪ ਜੀ ਸਮੂਹ ਗੁਰੂ ਨਾਨਕ ਨਾਮ ਲੇਵੇ ਸਿੱਖਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਦੇਸ਼ ਵਿਦੇਸ਼ 'ਚ ਬੈਠੇ ਆ ਸੰਗਤਾਂ ਨੂੰ ਆਪ ਜੀ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਔਰ ਕੱਲ ਚੇਤ ਦਾ ਸੰਗਰਾਂਦ ਸੀ ਤੇ ਨਵਾਂ ਸਾਲ ਵੀ ਚੜ੍ਹਿਆ ਸੀ ਖਾਲਸੇ ਦਾ, ਉਹਦੀਆਂ ਵੀ ਆਪ ਜੀ ਨੂੰ ਲੱਖ ਲੱਖ ਵਧਾਈਆਂ ਹੋਣ। ਮੈਂ ਆਪ ਜੀ ਨੂੰ ਰਾਹੀਂ ਚੈਨਲ ਰਾਹੀਂ ਇਹ ਸੰਦੇਸ਼ ਦਿੰਦਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ, ਦੁਨਿਆਵੀ ਵਿੱਦਿਆ ਦੇ ਨਾਲ ਨਾਲ ਧਾਰਮਿਕ ਵਿੱਦਿਆ ਨਾਲ ਵੀ ਜੋੜੋ। ਔਰ ਸਾਡਾ Punjab ਸਾਰਾ ਬਾਹਰ ਹੀ ਬਾਹਰ ਹੀ ਜਾਈ ਜਾ ਰਿਹਾ ਵਾ, ਔਰ ਸਾਡੇ ਬੱਚਿਆਂ ਦੇ ਵਿੱਚ ਅੱਜ ਵੀ ਇੰਨੀ ਪੋਟੈਂਸ਼ੀਅਲ ਹੈ ਕਿ ਉਹ ਆਈਪੀਐਸ, ਪੀਸੀਐਸ ਬਣ ਸਕਦੇ ਨੇ, ਐਡਵੋਕੇਟ ਬਣ ਸਕਦੇ, ਡਾਕਟਰ ਬਣ ਸਕਦੇ ਨੇ, ਆਪਣੇ ਦੇਸ਼ ਦੇ ਵਿੱਚ ਰਹਿਣ, ਇੱਥੇ ਦੇਸ਼ ਦਾ ਨਾਂ ਰੋਸ਼ਨ ਕਰਨ। ਔਰ ਖਾਲਸੇ ਪੰਥ ਦੇ ਵਿੱਚ ਬਹੁਤ ਅੱਜ ਵੀ ਮਹਾਰਾਜ ਦੀ ਕਿਰਪਾ ਵਾ, ਸਾਰੇ ਸੇਵਾ ਕਰਨ, ਲੰਗਰਾਂ ਵੱਲ ਧਿਆਨ ਨਾ ਦਿਓ, ਬੱਚਿਆਂ ਨੂੰ ਪੜ੍ਹਾਓ। ਇਹ ਲ- ਸਿੱਖਿਆ ਦਾ ਵੀ ਲੰਗਰ ਲਾਇਆ ਜਾਣਾ ਤੇ ਸਾਨੂੰ ਐਜੂਕੇਸ਼ਨ ਦਾ ਵੀ ਸਾਨੂੰ ਲੰਗਰ ਲਾਉਣਾ ਹੈ। ਐਜੂਕੇਸ਼ਨ ਦੇ ਨਾਲ ਮੈਡੀਕਲ ਸੇਵਾਵਾਂ ਦਾ ਵੀ ਲੰਗਰ ਲਾਉਣਾ ਚਾਹੀਦਾ ਹੈ, ਜਿਹੜੀਆਂ ਬਹੁਤ ਜ਼ਰੂਰੀਆਂ ਨੇ ਆਉਣ ਵਾਲੇ ਸਭ ਸਮਾਜ ਦੇ ਵਿੱਚ। ਔਰ ਮੈਂ ਇੱਕ ਸਾਰਿਆਂ ਦੇ ਰਾਹੀਂ, ਚੈਨਲਾਂ ਦੇ ਰਾਹੀਂ ਇੱਕ ਤੁਹਾਨੂੰ ਆਪ ਜੀ ਨੂੰ ਚਰਨਾਂ 'ਚ ਬੇਨਤੀ ਕਰਦਾ ਸੰਗਤਾਂ ਨੂੰ ਕਿ ਨਸ਼ਿਆਂ ਨੂੰ ਤਿਆਗੋ, ਨਸ਼ਿਆਂ ਤੋਂ ਦੂਰ ਰਹੋ ਔਰ ਖਾਲਸਾ ਪੰਥ ਬਾਣੀ ਬਾਣੇ ਦੇ ਧਾਰਨੀ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।